ਸੰਗਤ ਜੀ, ਕਈ ਵਾਰ ਆਪਾਂ ਦੇਖਦੇ ਹਾਂ ਸਾਡੇ ਘਰਾਂ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਤਸਵੀਰਾਂ ਲੱਗੀਆਂ ਹੁੰਦੀਆਂ ਨੇ, ਕੈਲੰਡਰ ਲੱਗੇ ਹੁੰਦੇ ਨੇ, ਜਿਨ੍ਹਾਂ ਤੇ ਅਰਦਾਸ ਦੀ ਪੰਕਤੀਆਂ, ਬਾਣੀ ਦੀ ਪੰਕਤੀਆਂ ਲਿਖੀਆਂ ਨੇ। ਅਖਬਾਰਾਂ ਦੇ ਵਿੱਚ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲੱਗੀਆਂ ਹੁੰਦੀਆਂ ਨੇ ਜਦੋਂ ਸਾਡੇ ਘਰੇ ਆਉਂਦੇ ਨੇ, ਜਾਂ ਕਈ ਵਾਰ ਰਸਤੇ ਦੇ ਵਿੱਚ ਆਪਾਂ ਉਹ ਤਸਵੀਰਾਂ ਗਿਰੀਆਂ ਦੇਖਦੇ ਹਾਂ। ਲੋਕ ਕੀ ਕਰਦੇ ਨੇ, ਜਦੋਂ ਉਹ ਬਿਰਧ ਹੋ ਜਾਂਦੀਆਂ ਨੇ, ਪੁਰਾਣੀਆਂ ਹੋ ਜਾਂਦੀਆਂ ਨੇ, ਪਾੜ ਜਾਂਦੀਆਂ ਨੇ, ਤੇ ਉਹਨਾਂ ਨੂੰ ਇਕੱਠੇ ਕਰਕੇ, ਤੋੜ ਮਰੋੜ ਕਰਕੇ ਜਾਂ ਇੰਝ ਹੀ ਚੱਕ ਕੇ ਸੂਏ ਵਿੱਚ ਸੁੱਟ ਆਉਣਾ ਜਾਂ ਨਦੀ ਵਿੱਚ ਸੁੱਟ ਆਉਂਦੀਆਂ ਨੇ, ਨਹਿਰ ਵਿੱਚ ਸੁੱਟ ਆਉਂਦੇ ਨੇ, ਜਿਸ ਕਾਰਨ ਉਹ ਕਿਨਾਰੇ ਤੇ ਲੱਗ ਕਰਕੇ ਉੱਥੇ ਹੀ ਫਸੀਆਂ ਰਹਿ ਜਾਂਦੀਆਂ ਨੇ ਤੇ ਉੱਥੇ ਹੀ ਗੰਦ ਮੰਦ ਪਈ ਜਾਂਦਾ ਹੈ। ਤੇ ਉਹ ਘੋਰ ਬੇਅਦਬੀ ਦਾ ਕਾਰਨ ਅਸੀਂ ਅਣਜਾਣਪੁਣੇ ਦੇ ਵਿੱਚ ਆਪ ਬਣਦੇ ਹਾਂ। ਲੋਕਾਂ ਨੂੰ ਇੰਝ ਹੀ ਪਤਾ ਹੈ ਵੀ ਜਲ ਪ੍ਰਵਾਹ ਕਰਨਾ ਹੈ, ਪਰ ਉਹ ਜਲ ਪ੍ਰਵਾਹ ਇਸ ਤਰੀਕੇ ਨਾਲ ਨਹੀਂ ਕਰਨਾ। ਜਦ ਸਾਡੇ ਘਰਾਂ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਤਸਵੀਰਾਂ ਬਿਰਧ ਪਈਆਂ ਹੋਣ ਜਾਂ ਕੈਲੰਡਰ ਪਏ ਹੋਣ, ਜਿਨ੍ਹਾਂ ਤੇ ਧਾਰਮਿਕ ਸ਼ਖਸੀਅਤਾਂ ਦੀ ਫੋਟੋਆਂ ਹੋਣ, ਤਸਵੀਰਾਂ ਹੋਣ, ਉਹਨਾਂ ਦਾ ਕੀ ਕਰਨਾ ਚਾਹੀਦਾ ਹੈ? ਸੁੱਚੇ ਥਾਂ ਤੇ ਇਕੱਠਾ ਕਰਕੇ ਜਾਂ ਕੋਈ ਸਾਫ਼ ਸੁਥਰੀ ਥਾਂ ਹੋਵੇ, ਉੱਥੇ ਇਕੱਠਾ ਕਰਕੇ ਚੰਗੇ ਭਾਂਡੇ ਦੇ ਵਿੱਚ ਆਪਾਂ ਪਾ ਸਕਦੇ ਹਾਂ, ਤਸਲੇ ਦੇ ਵਿੱਚ ਪਾ ਲਓ ਜਾਂ ਕਿਸੇ ਹੋਰ ਬਰਤਨ ਵਿੱਚ ਪਾ ਲਓ। ਉੱਥੇ ਰੱਖ ਕਰਕੇ ਉਹਨਾਂ ਨੂੰ ਅਗਨ ਭੇਟ ਕਰ ਦੇਣਾ ਚਾਹੀਦਾ ਹੈ। ਜਦ ਉਹ ਬਰੀਕ ਰਾਖ ਬਣ ਜਾਂਦੇ ਨੇ ਤੇ ਉਹ ਚੱਕ ਕੇ ਆਪਾਂ ਇੱਕ ਲਿਫਾਫੇ ਦੇ ਵਿੱਚ ਜਾਂ ਭਾਂਡੇ ਦੇ ਵਿੱਚ ਇਕੱਠਾ ਕਰਕੇ ਚੱਲਦੇ ਪਾਣੀ ਦੇ ਵਿੱਚ ਉਹ ਰਾਖ ਜਿਹੜੀ ਹੈ ਵਹਾ ਦੇਣੀ ਚਾਹੀਦੀ ਹੈ, ਜਿਸ ਤਰੀਕੇ ਦੇ ਨਾਲ ਉਹਦਾ ਉਚਿਤ ਸਨਮਾਨ ਵੀ ਰਹਿੰਦਾ ਹੈ ਤੇ ਸਤਿਕਾਰ ਵੀ ਹੁੰਦਾ ਹੈ। ਜਦ ਆਪਾਂ ਉਹਨਾਂ ਤਸਵੀਰਾਂ ਨੂੰ, ਕੈਲੰਡਰਾਂ ਨੂੰ ਇਸੇ ਤਰ੍ਹਾਂ ਹੀ ਚੱਕ ਕੇ ਰੋੜ੍ਹ ਦਿੰਦੇ ਹਾਂ, ਤੇ ਨਾਲੇ ਤਾਂ ਸਾਡੀ ਨਹਿਰਾਂ, ਨਦੀਆਂ, ਸੂਏ ਗੰਦੇ ਹੁੰਦੇ ਨੇ ਤੇ ਨਾਲੇ ਵਾਤਾਵਰਨ ਦੂਸ਼ਿਤ ਹੁੰਦਾ ਹੈ, ਪਾਣੀ ਦੂਸ਼ਿਤ ਹੁੰਦਾ ਹੈ। ਇਸ ਕਰਕੇ ਆਪਾਂ ਨੂੰ ਉਹਨਾਂ ਦਾ ਅਗਨ ਸੰਸਕਾਰ ਕਰਕੇ ਬੜੇ ਸਤਿਕਾਰ ਦੇ ਨਾਲ ਉਹਨਾਂ ਦੀ ਰਾਖ ਜਿਹੜੀ ਹੈ ਉਹ ਚੱਲਦੇ ਪਾਣੀ ਦੇ ਵਿੱਚ ਵਹਾ ਦੇਣੀ ਚਾਹੀਦੀ ਹੈ। ਇਹ ਉਚਿਤ ਤਰੀਕਾ ਹੈ ਸੰਸਕਾਰ ਕਰਨ ਦਾ, ਉਹਨਾਂ ਦਾ ਸਤਿਕਾਰ ਰੱਖਣ ਦਾ, ਮਰਿਆਦਾ ਰੱਖਣ ਦਾ। ਤੇ ਇਹ ਜਿਹੜੀ ਮਰਿਆਦਾ ਨੇ ਸਿਰਫ ਤਸਵੀਰਾਂ ਤੇ ਕੈਲੰਡਰਾਂ ਵਾਸਤੇ ਨੇ, ਨਾ ਕਿ ਗੁਰਬਾਣੀ ਦੀ ਪੋਥੀਆਂ ਵਾਸਤੇ। ਗੁਰਬਾਣੀ ਦੀ ਪੋਥੀਆਂ ਜਿਹੜੀ ਬਿਰਧ ਹੋ ਜਾਂਦੀਆਂ ਨੇ, ਗੁਟਕੇ ਸਾਹਿਬਾਨ ਬਿਰਧ ਹੋ ਜਾਂਦੇ ਨੇ, ਉਹਨਾਂ ਨੂੰ SGPC ਦੇ ਕਿਸੇ ਅਦਾਰੇ ਦੇ ਵਿੱਚ ਜਾਂ ਆਪਣੇ ਨੇੜਲੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਾ ਦਿੱਤਾ ਜਾਵੇ, ਜਿੱਥੇ ਉਹਨਾਂ ਦਾ ਉਚਿਤ ਸੇਵਾ ਸੰਭਾਲ ਸਿੰਘ ਸਾਹਿਬਾਨ ਆਪ ਕਰ ਸਕਦੇ ਨੇ, ਗ੍ਰੰਥੀ ਸਾਹਿਬਾਨ ਆਪ ਕਰ ਸਕਦੇ ਨੇ। ਸੋ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਆਪਾਂ ਘਰਾਂ ਵਿੱਚ ਲੱਗੀਆਂ ਤਸਵੀਰਾਂ ਨੂੰ, ਉਹਨਾਂ ਦਾ ਉਚਿਤ ਸੰਸਕਾਰ ਬਿਰਧ ਹੋਣ ਤੇ ਕਿਸ ਤਰ੍ਹਾਂ ਕਰ ਸਕਦੇ ਹਾਂ, ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।